ਚਾਹੇ ਨਾ ਹੋਵੇ ਸਰਕਾਰੀ ਸਰਵਿਸ, ਮਾਨਸ ਭਲਾ ਹੋਵੇ ਬਾਬਲ। ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ। ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ। ਉਹਦੇ ਜਿਉਂਦੇ ਜੀ ਬਾਬਲ, ਮੇਰੀ ਅੱਖ ਵਿੱਚ ਅਥਰੂ ਆਵੇ ਨਾ। ਦੁੱਖ ਸੁੱਖ ਤਾਂ ਆਵੇ ਜਾਵੇ, ਮੈਨੂੰ ਦੁੱਖ ਦੀ ਜੜ ਠਹਿਰਾਵੇ ਨਾ। ਦੁੱਖ ਸੁੱਖ ਤਾਂ ਆਵੇ ਜਾਵੇ, ਮੈਨੂੰ ਦੁੱਖ ਦੀ ਜੜ ਠਹਿਰਾਵੇ ਨਾ। ਆਤਮਾ ਛੱਲੀ ਹੋ ਜਾਵੇ, ਨਾ ਬੋਲੇ ਐਸੇ ਬੋਲ ਬਾਬਲ। ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ। ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ। ਚਾਹੇ ਨਾ ਹੋਵੇ ਸਰਕਾਰੀ ਸਰਵਿਸ, ਮਾਨਸ ਭਲਾ ਹੋਵੇ ਬਾਬਲ। ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ। ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ। ਫੁੱਲਾਂ ਵਾਂਗੂ ਪਾਲੀ, ਨਾ ਕਦੇ ਵੱਟੀ ਕੂਰੀ ਬਾਬਲ। ਜਾਇਦਾਦ ਸਮਝ ਕੇ ਬਾਪ ਦੀ ਨਾ ਕਰੇ ਉਹ ਬੁਰੀ ਬਾਬਲ। ਜਾਇਦਾਦ ਸਮਝ ਕੇ ਬਾਪ ਦੀ ਨਾ ਕਰੇ ਉਹ ਬੁਰੀ ਬਾਬਲ। ਕਾਲਾ ਦਿਨ ਉਹ ਆਉਣ ਤੋਂ ਪਹਿਲਾਂ ਹੱਥੀਂ ਜ਼ਹਿਰ ਦੇ ਦੇ ਬਾਬਲ। ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ। ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ। ਧਨ ਦੌਲਤ ਪੈਸੇ ਨਾਲੋਂ ਵੱਧ ਕੇ ਮੈਨੂੰ ਮਾਣ ਦੇਵੇ, ਇੱਜ਼ਤ ਤੁਹਾਡੀ ਵੀ ਕਰੇ ਗ੍ਰਹਿਸਤੀ ਵਿੱਚ ਨਾ ਘਮੰਡ ਕਰੇ। ਇੱਜ਼ਤ ਤੁਹਾਡੀ ਵੀ ਕਰੇ ਗ੍ਰਹਿਸਤੀ ਵਿੱਚ ਨਾ ਘਮੰਡ ਕਰੇ। ਦੀਵੇ ਤੇ ਬੱਤੀ ਵਾਂਗੂ ਹੋਵੇ ਸਾਡਾ ਮੇਲ ਬਾਬਲ।
ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ। ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ। ਅਖੀਰ ਵਿੱਚ ਬਸ ਇਹੋ ਕਹਾਂ, ਆਪਣੀ ਧੀ ਨੂੰ ਕਾਬਲ ਬਣਾਇਓ। ਕਰਮਾਂ ਨੂੰ ਨਾ ਰੋਵਾਂ ਪੈਰਾਂ ਤੇ ਖੜੀ ਕਰਕੇ ਤੁਸੀਂ ਵਿਆਹਿਓ। ਕਰਮਾਂ ਨੂੰ ਨਾ ਰੋਵਾਂ ਪੈਰਾਂ ਤੇ ਖੜੀ ਕਰਕੇ ਤੁਸੀਂ ਵਿਆਹਿਓ। ਮੇਰਾ ਤਾਂ ਬਸ ਇਹੋ ਕਹਿਣਾ, ਅੱਗੇ ਤੇਰੀ ਮਰਜ਼ੀ ਹੈ ਬਾਬਲ। ਕਰਮ ਹੱਥ ਵਿੱਚ ਨਹੀਂ ਐ ਤੇਰੇ, ਪਰ ਕੋਸ਼ਿਸ਼ ਕਰਿਓ ਬਾਬਲ।